ਬਾਬਾ ਜੀ, ਕੀ ਨਾਂ ਆਪਣਾ, ਕਿਹੜਾ ਏਰੀਆ ਤੇ ਕੀ ਗੱਲਬਾਤ ਹੋਈ ਆ?
ਹਾਂਜੀ, ਮੇਰਾ ਨਾਮ ਨੰਦਨੀ ਮਹੰਤ ਹੈ। ਮੈਂ
ਇੱਥੇ ਆਓ।
ਕੱਢ ਕੇ ਦਿਖਾ ਦਿਓ, ਤੁਸੀਂ ਕੱਢ ਕੇ ਦਿਖਾਓ, ਅਸੀਂ
ਕੱਢ ਦਿਓ, ਕੱਢ ਦਿਓ।
ਓ ਕਾਕਾ, ਇੱਧਰ ਹੋ ਜਾਓ ਨਾ ਆਪੇ। ਕਾਕਾ, ਇੱਧਰ ਹੋ ਵੇ, ਤੋਲੇ ਵਾਲਿਆ ਇੱਧਰ। ਤੁਸੀਂ ਦੇਖੋ ਜੀ, ਵਿੱਚ ਹਥਿਆਰ ਪਏ ਹੋਏ, ਇਹਦੇ ਵਿੱਚ ਹਥਿਆਰ ਪਏ। ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ। ਹਾਂਜੀ, ਕਦੀ ਸਾਨੂੰ ਕਿਸੇ ਬੰਦੇ ਤੋਂ ਫੋਨ, ਕਦੀ ਕੋਈ ਝੂਠੀ ਪ੍ਰੈਸ ਸਾਡੇ ਘਰ ਘੱਲਦਾ। ਸਾਨੂੰ ਪਤਾ ਮੌਕੇ ਦੇ ਉੱਤੇ ਆਹ ਪ੍ਰੈਸ ਆਈ ਸਾਡੇ, ਤੁਸੀਂ ਮਾਣਯੋਗ, ਆਦਰ ਸਤਿਕਾਰਯੋਗ ਸਾਡੇ ਵੀਰ ਪ੍ਰੈਸ ਵਾਲੇ, ਲੇਕਿਨ ਤੁਹਾਡੇ ਭੇਸ ਦੇ ਵਿੱਚ ਝੂਠੇ ਸਾਡੇ ਘਰ ਘੱਲਦਾ। ਕੱਲ੍ਹ ਨੂੰ ਸਾਨੂੰ ਕੋਈ ਇਹ ਸਾਡੇ ਨਾਲ ਕਰੇਗਾ, ਇਸ ਦਾ ਜ਼ਿੰਮੇਵਾਰ ਸੋਨੂ ਸੁਪੁੱਤਰ ਚੰਦ ਸਿੰਘ। ਕਿੱਥੇ ਦਾਤਰ? ਦਾਤਰ ਕਿੱਥੇ ਵੀਰ ਜੀ?
ਪਰਲੇ ਪਾਸੇ ਰੱਖਿਆ।
ਆਹ ਵੇਖੋ ਮੌਕੇ ਦੇ ਵਿੱਚ ਹਥਿਆਰ।
ਕੱਢ ਦੋ, ਕੱਢ ਲਓ।
ਹਾਂ, ਆਹ ਵੇਖੋ ਹਥਿਆਰ ਮੌਕੇ ਦੇ ਵਿੱਚ। ਹਾਂ, ਮੌਕੇ ਦੇ ਵਿੱਚ ਹਥਿਆਰ ਆ ਵੇਖੋ। ਸਾਰੀ ਮੀਡੀਆ ਦੇ ਸਾਹਮਣੇ ਪਤਾ, ਉਹਦੀ ਗੱਡੀ ਦੇ ਵਿੱਚੋਂ ਕੱਢਿਆ। ਹਾਂ, ਆਹ ਵੇਖੋ, ਸਾਰਾ ਉਹਦੀ ਗੱਡੀ ਚੋਂ ਕੱਢਿਆ ਤੁਸੀਂ ਸਾਰਿਆਂ ਨੇ। ਹਾਂ, ਆ ਵੀ ਤਾਂ ਚੁੱਕੋ। ਦਾਤਰ ਵਿੱਚ ਰੱਖਿਆ ਸਾਨੂੰ।
ਇੱਥੇ ਦੇਖੋ।
ਆਹ ਵੇਖੋ।
ਉਹ ਵੇਖੋ।
ਆਹ ਦੇਖੋ।
ਵਿਖਾਓ ਇਧਰ।
ਇਹ ਦੇਖੋ।
ਆਹ ਵੇਖੋ ਡੰਡੇ ਸਾਨੂੰ ਮਾਰਨ ਵਾਸਤੇ।
ਉਹ ਵੀ ਕੱਢ ਲਓ, ਉਹ ਵੀ ਕੱਢ ਲਓ।
ਗੱਡੀ ਜਿਹੜੀ ਹੈ ਸੋਨੂ ਜੋੜੇ ਵਾਲੇ ਦੀ।
ਉਹ ਵੀ ਕੱਢ ਲਓ, ਉਹ ਵੀ ਕੱਢ ਲਓ। ਬਾਬਾ ਜੀ ਨੂੰ ਕੱਢ ਲਓ।
ਇਹ ਜਿਹੜਾ ਨਕਲੀ ਖੁਸਰਾ ਬਣਿਆ, ਦਾਤਰ ਵੀ ਕੱਢ, ਮੈਂ ਕੱਢ ਦੇ ਇੱਥੇ ਦਾਤਰ। ਹਾਂ।
ਵਿਖਾਓ ਜੀ ਕਿੱਥੇ ਆ।
ਇਹ ਸਾਰੇ ਸਬੂਤ ਹੀ। ਸਾਡਾ ਡੇਰਾ ਖਾਲੀ ਕਰਾਇਆ ਜਾਵੇ, ਸਾਨੂੰ ਹੱਕ ਮਿਲਣਾ ਚਾਹੀਦਾ। ਮੈਂ ਪੰਮੀ ਗੁਰੂ ਦੀ ਚੇਲਾ, ਮੈਨੂੰ ਛੋਟੀ ਹੁੰਦੀ ਨੂੰ ਪਾਲਿਆ। ਇਹਦਾ ਮੁੰਡਾ ਉੱਥੇ ਆ ਕੇ ਤੇ ਬਹਿ ਗਿਆ ਤੇ ਘਰ ਦੇ ਵਿੱਚ, ਸਾਡੇ ਡੇਰੇ ਦੇ ਵਿੱਚ। ਮੈਂ ਕਿੱਥੇ ਜਾਵਾਂ, ਮੈਂ ਕੀ ਕਰਾਂ? ਮੇਰਾ ਕੋਈ ਫੈਸਲਾ ਸਰਕਾਰ ਕਰੇ। ਮੈਂ ਗਰੀਬ ਘਰ ਦੀ ਬੱਚਾ ਹੈਗੀ ਆ। ਮੇਰੀ ਕੋਈ ਸਰਕਾਰ, ਮੇਰੀ ਕੋਈ ਸਾਰੀ ਜਿੰਨੀ ਜਨਤਾ ਮੇਰੀ ਹੈਲਪ ਕਰੋ। ਮੈਂ ਖੁਸਰਾ ਲੋਕ ਉਹ ਬੰਦਾ ਹੈਗਾ, ਉੱਥੇ ਆ ਕੇ ਉਹਨੇ ਕਬਜ਼ਾ ਕਰ ਲਿਆ। ਸਾਡੇ ਨਾਲ ਧੱਕਾ ਕੀਤਾ, ਸਾਡੀ ਇੱਜ਼ਤ ਨੂੰ ਹੱਥ ਪਾਇਆ, ਸਾਨੂੰ ਮਾਰਿਆ ਕੁੱਟਿਆ। ਬਦਮਾਸ਼ ਮੁੰਡੇ ਲੈ ਕੇ ਉੱਪਰ ਪਿੰਡ ਦੇ ਵਿੱਚ ਮੌਕੇ ਤੇ ਹੁਣੇ ਜਾ ਕੇ ਪੁੱਛ ਸਕਦੇ ਤੁਸੀਂ। ਦੋ ਗੱਡੀਆਂ ਲੈ ਕੇ ਆਇਆ, ਕੜਿਆਂ ਨਾਲ ਮੁੰਡਿਆਂ ਸਾਡਿਆਂ ਦੇ ਸਿਰ ਪਾੜ ਦਿੱਤੇ। ਇਹ ਚਿੱਟਾ ਪੀਂਦਾ, ਇਹ ਚਿੱਟਾ ਪੀਂਦਾ ਜੀ। ਸਾਨੂੰ ਕਹਿੰਦਾ ਲੋਕਾਂ ਕੋਲ ਧੱਕੇ ਨਾਲ ਵਧਾਈਆਂ ਲੈ ਕੇ ਆਓ।
ਡਰਾਈਵਰ ਕੀ ਮੁੰਡਾ ਹੈ?
ਹਾਂ, ਡਰਾਈਵਰ, ਡਰਾਈਵਰ। ਤੁਹਾਡੀ ਬਾਅਦ ਚ ਕਰ ਲੈਣੀ ਸੀ, ਕਰ ਆ ਭਾਜੀ ਮੇਰਾ।
ਉਹਦਾ ਵੀ ਸਿਰ ਪਾਟਾ, ਆਹ ਵੇਖੋ, ਆਹ ਵੇਖੋ, ਇੱਧਰ ਬਣਾਇਓ।
ਹਾਂ, ਬਣਾਓ।
ਆਹ ਵੇਖੋ, ਸਾਡੇ ਢੋਲਕ ਮਾਸਟਰ ਮੁੰਡਿਆਂ ਦੇ ਸਿਰ ਪਾੜ ਦਿੱਤੇ। ਆਹ ਦੇਖੋ, ਹਾਂ, ਉੱਪਰ ਪਿੰਡ ਦੇ ਵਿੱਚ।
ਇੱਕ ਬਾਈਟ ਕਰ ਲਈ ਪਹਿਲੋਂ।